ਦਮਾਲੇ ਤੇ ਦਸਤਾਰਾਂ ਬੰਨਣ ਤੇ ਗੁਰੂ ਦੇ ਲੜ ਲੱਗਣ, ਅੰਮ੍ਰਿਤ ਛਕਣ। ਤਾਂ ਮੈਂ ਦਊਂਗਾ ਜੀ ਬਈ ਜਿਹੜਾ ਆਪਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੁੰਦੀ ਹੈ, ਉਸ ਤੇ ਕਾਨੂੰਨ ਬਣਨਾ ਚਾਹੀਦਾ ਬਈ ਤਿੰਨ ਸੌ ਦੋ ਦਾ ਪਰਚਾ ਹੋਣਾ ਚਾਹੀਦਾ ਹੈ ਜਿਹੜਾ ਮਹਾਰਾਜ ਦੀ ਬੇਅਦਬੀ ਕਰਦਾ।
ਹੂੰ ਜੀ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਉੱਪਰ ਕੇਂਦਰ ਦੇ ਵਿੱਚ ਸਰਕਾਰ ਬਣਾਉਣ ਵਾਸਤੇ ਖਿੱਚੋਤਾਣ ਚੱਲ ਰਹੀ ਹੈ, ਕਦੀ ਮੋਦੀ ਸਾਹਿਬ ਕਹਿੰਦੇ ਸਾਡੀ ਐਨਡੀਏ, ਕਦੀ ਇੰਡੀਆ ਅਲਾਈਅੰਸ, ਅਠਾਰਾਂ ਅਦਰ ਹੋਰ ਨੇ ਤੁਹਾਡੇ ਵਰਗੇ ਆਜ਼ਾਦ ਉਮੀਦਵਾਰ।
ਹਾਂਜੀ ਹਾਂਜੀ ਹਾਂਜੀ।
ਜੇਕਰ ਰਾਹੁਲ ਗਾਂਧੀ ਹੋਰੀ ਜਾਂ ਇੰਡੀਆ ਅਲਾਈਅੰਸ ਜਿਹੜਾ ਤੁਹਾਡੇ ਤੱਕ ਅਪਰੋਚ ਕਰੇ ਕਿ ਤੁਸੀਂ ਜਿਹੜੇ ਦੋਨੋਂ ਜਾਣੇ ਆਜ਼ਾਦ ਉਮੀਦਵਾਰ ਹੋ, ਸਾਡੇ ਵੱਲ ਆਓ ਤੇ ਅਸੀਂ ਸਰਕਾਰ ਬਣਾਉਣੀ ਹੈ, ਤੁਸੀਂ ਕਿਹਨੂੰ ਸਮਰਥਨ ਦਿਓਗੇ?
ਦੱਸ ਨਹੀਂ ਸਕਦਾ ਮੇਰੇ ਤੱਕ ਕੀ ਕੀ ਉਹਨਾਂ ਨੇ ਆਫਰਾਂ ਦਿੱਤੀਆਂ ਹੈ, ਬਹੁਤ ਕੁਝ ਦੇ ਰਹੇ ਹੈ, ਪਰ ਮੈਂ ਜੋ ਪਹਿਲਾਂ ਵੀ ਮੈਂ ਆਫਰਾਂ ਨੂੰ ਇਹਨਾਂ ਨੂੰ ਲੱਤਾਂ ਮਾਰ ਚੁੱਕਿਆ, ਬਹੁਤ ਆਫਰਾਂ ਆਈਆਂ ਹੈ।
ਅਪਰੋਚ ਕੀਤੀ ਹੈ।
ਜਿਹੜਾ ਜਿਨ੍ਹਾਂ ਅਕਾਲ ਤਖਤ ਸਾਹਿਬ ਲਈ ਸਾਡੇ ਫਾਦਰ ਸਾਹਿਬ ਨੇ ਸਾਰਾ ਕੁਝ ਕੁਰਬਾਨ ਕਰਤਾ, ਆਪਣੀ ਨੌਕਰੀ, ਆਪਣੇ ਮਤਲਬ ਬੱਚੇ ਵੀ ਕੁਰਬਾਨ ਕਰਤੇ, ਤੇ ਅਸੀਂ ਉਹਨਾਂ ਦਾ ਸਮਰਥਨ ਕਿਵੇਂ ਕਰ ਸਕਦੇ?
ਕਹਿਣਾ ਚਾਹੋਗੇ ਸਿੱਖ ਕੌਮ ਦੇ ਨੂੰ ਕੀ ਅਪੀਲ ਕਰਨਾ ਚਾਹੋਗੇ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਤਾਂ ਮਹਾਰਾਜ ਦਾ ਸ਼ੁਕਰੀਆ ਸ਼ੁਕਰਾਨਾ ਕਰਨ ਆਇਆ ਤਖਤ ਸਾਹਿਬ ਤੇ। ਮੈਂ ਸਿੱਖ ਕੌਮ ਨੂੰ ਇੱਕ ਅਪੀਲ ਕਰਨੀ ਚਾਹੂੰਗਾ ਜਿਹੜਾ ਮੇਰੇ ਮਨ ਦੇ ਵਿੱਚ ਸਭ ਤੋਂ ਪਹਿਲਾਂ ਤੋਂ ਸੀ ਕਿ ਜਿੰਨੇ ਵੀ ਮੁੰਡੇ ਕੇਸ ਦਾੜੀ ਕਤਲ ਕਰਾਉਂਦੇ ਆ, ਬਈ ਉਹ ਕੇਸ ਦਾੜੀ ਕਤਲ ਨਾ ਕਰਾਉਣ ਤੇ ਦਮਾਲੇ ਤੇ ਦਸਤਾਰਾਂ ਬੰਨਣ ਤੇ ਗੁਰੂ ਦੇ ਲੜ ਲੱਗਣ, ਅੰਮ੍ਰਿਤ ਛਕਣ।
ਇਹ ਜਿੱਦਾਂ ਤੁਹਾਨੂੰ ਵੱਡੀ ਲੀਡ ਨਾਲ ਤੁਸੀਂ ਜਿੱਤ ਹਾਸਲ ਕੀਤੀ ਹੈ, ਭਾਈ ਅੰਮ੍ਰਿਤਪਾਲ ਹੋਰਾਂ ਨੇ ਕੀਤੀ ਹੈ, ਤੁਹਾਨੂੰ ਲੱਗਦਾ ਕਿ ਪੰਜਾਬ ਫਿਰ ਤੋਂ ਰਿਵਾਈਵ ਹੋ ਰਿਹਾ ਹੈ, ਫਿਰ ਕਿਤੇ ਨਾ ਕਿਤੇ ਸਾਡੇ ਨੌਜਵਾਨ ਜਿਹੜੇ ਨੇ ਉਹ ਖਾਲਸਾ ਰਾਜ ਵੱਲ ਵਾਪਸੀ ਕਰ ਰਹੇ ਹਨ?
ਆ ਨਹੀਂ, ਅਸਲ ਗੱਲ ਗੱਲ ਇਹ ਹੈ ਵੀ ਪਹਿਲਾਂ ਇਹਨਾਂ ਨੂੰ ਆਪਣੇ ਜਿਹੜੇ ਪੰਜਾਬ ਦਾ ਯੂਥ ਹੈ, ਇਹਨਾਂ ਨੂੰ ਕੋਈ ਯੋਗ ਲੀਡਰ ਨਹੀਂ ਸੀ ਮਿਲ ਰਿਹਾ ਜਿਹਦੇ ਜਿਹਨੂੰ ਵੋਟਾਂ ਪਾਉਣ, ਜਿਹਦੇ ਨਾਲ ਚੱਲਣ।
ਹੂੰ ਹੂੰ
ਹੁਣ ਅਸੀਂ ਸਾਨੂੰ ਅਗਵਾਈ ਕਰਨ ਦਾ ਮੌਕਾ ਦਿੱਤਾ ਇਸ ਕੌਮ ਨੇ, ਯੂਥ ਨੇ। ਅਸੀਂ ਮਹਾਰਾਜ ਦਾ ਸ਼ੁਕਰੀਆ ਕਰਨ ਆਏ ਹਾਂ ਤੇ ਮਹਾਰਾਜ ਤੋਂ ਆਸ਼ੀਰਵਾਦ ਲੈਣ ਆਏ ਹਾਂ ਕਿ ਅਸੀਂ ਕੌਮ ਨੂੰ ਸੇਧ ਦੇ ਸਕੀਏ।
ਆਖਰ
ਖਾਲਸਾ ਜੀ, ਜਿਸ ਤਰੀਕੇ ਦੇ ਨਾਲ ਹਰ ਵਾਰ।
ਪਹਿਲ ਕਿਹਨੂੰ ਹੈ ਜੀ ਖਾਲਸਾ ਜੀ? ਪਹਿਲ ਕਿਹਨੂੰ ਦਿਓਗੇ ਪ- ਪਾਰਲੀਮੈਂਟ ਵਿੱਚ ਜਾ ਕੇ ਕਿਹੜੇ ਮੁੱਦੇ ਨੂੰ ਪਹਿਲ ਦਿਓਗੇ?
ਮੈਂ ਮੈਂ ਉਸੇ ਤੇ
ਪਹਿਲ ਤਾਂ ਮੈਂ
ਭਾਜਪਾ ਜਿਹੜੀ ਆ ਵੋਟਾਂ 'ਚ ਅ, ਵਾਧਾ ਕਰਦੀ ਨਜ਼ਰ ਆਈ ਆ, ਖਾਸ ਕਰਕੇ ਪੰਜਾਬ ਦੇ ਵਿੱਚ।
ਉਹ ਮਸ਼ੀਨਾਂ ਵਾਧਾ ਕਰ ਦਿੰਦੀ ਹੈ ਬੀਜੇਪੀ ਦੀ ਵੋਟ ਦਾ, ਸਾਡੀ ਵੋਟ ਦਾ ਘਾਟਾ ਕਰ ਦਿੰਦੀ ਹੈ। ਸਾਨੂੰ ਪੂਰਾ ਇਤਬਾਰ ਅਜੇ ਹਿੰਦੁਸਤਾਨ ਦੀ ਜਮਹੂਰੀਅਤ ਦੇ ਉੱਤੇ ਨਹੀਂ ਵੱਜਿਆ।
ਫਿਰ ਫਿਰ ਸੰਗਰੂਰ ਵਾਲੀ ਤੇ ਕਿਉਂ ਨਹੀਂ ਹੋਇਆ ਜੀ ਘਾਟਾ? ਜੇ ਸ- ਇਹ, ਸੰਗਰੂਰ ਵਾਲੀ ਤੇ ਘਾਟਾ ਹੋ ਸਕਦਾ, ਫਿਰ ਖਡੂਰ ਸਾਹਿਬ ਵਾਲੀ ਤੇ ਘਾਟਾ ਕਿਉਂ ਨਹੀਂ ਹੋਇਆ ਜੀ? ਉੱਥੇ ਕਿਉਂ ਨਹੀਂ ਮਸ਼ੀਨਾਂ ਦੀ ਗੜਬੜੀ ਹੋਈ ਜੀ?
ਉੱਥੇ ਪ੍ਰੋਪਗੈਂਡਾ ਬਹੁਤ ਜ਼ਿਆਦਾ ਸੀਗਾ, ਉੱਥੇ ਕਰ ਨਹੀਂ ਸਕੇ ਹੈਗੇ, ਤੇ ਤਾਂ ਵੀ ਅੰਮ੍ਰਿਤਪਾਲ ਸਿੰਘ ਨੂੰ ਵੋਟਾਂ ਘੱਟ ਆਈਆਂ, ਜਿੰਨੀਆਂ ਆਉਣੀਆਂ ਚਾਹੀਦੀਆਂ ਸੀ ਉਨੀਆਂ ਨਹੀਂ ਪਈਆਂ।
ਹੁਣ ਐਨਐਸਏ ਉਤਾਰ ਕੇ ਜਾਂ ਉਹਨਾਂ ਨੂੰ ਕਿਸ ਤਰ੍ਹਾਂ ਡਿਬਰੂਗੜ੍ਹ ਤੋਂ ਵਾਪਸ ਲਿਆਉਣ ਦੀ ਜਿਹੜੀ ਉਹ ਤਿਆਰੀ ਕੀਤੀ ਜਾ ਰਹੀ ਹੈ?
ਇਹ ਤਾਂ ਹੁਣ ਪੰਥ ਦੇ ਉੱਤੇ ਮੁਨਹਸਰ ਹੈ ਕਿ ਕਿਵੇਂ ਉਹ ਉਹਨਾਂ ਨੂੰ ਵਾਪਸ ਲਿਆਉਂਦੇ ਆ।
ਭਾਈ ਸਰਬਜੀਤ ਖਾਲਸਾ ਨੂੰ ਵੱਡੀ ਲੀਡ ਨਾਲ ਅਹ, ਫਰੀਦਕੋਟ ਦੇ ਲੋਕਾਂ ਨੇ ਜਿਤਾਇਆ, ਕੀ ਉਹ ਪੰਜਾਬ ਦੇ ਲੋਕਾਂ ਦੇ ਸੰਗਰੂਰ ਅਹ, ਫਰੀਦਕੋਟ ਦੇ ਲੋਕਾਂ ਦੇ ਖਰੇ ਉਤਰਨਗੇ?
ਇਹ ਉਹ ਦੱਸ ਸਕਦੇ ਆ ਜੀ, ਮੈਂ ਨਹੀਂ ਦੱਸ ਸਕਦਾ ਕਿਸੇ ਦਾ। ਸ਼੍ਰੋਮਣੀ ਅਕਾਲੀ ਦਲ ਦੀ ਇਲੈਕਸ਼ਨ ਚੌਦਾਂ ਸਾਲ ਤੋਂ ਹੋ ਨਹੀਂ ਰਹੀ, ਉਹ ਇੰਡੀਆ ਹਕੂਮਤ ਨੂੰ ਕਰਾਉਣੀ ਚਾਹੀਦੀ ਹੈ ਐਸਜੀਪੀਸੀ ਦੀ ਇਲੈਕਸ਼ਨਸ।
ਜੀ। ਮਾਨ ਸਾਹਿਬ, ਕੀ ਕਮੀਆਂ ਰਹਿ ਗਈਆਂ ਸੰਗਰੂਰ ਦੇ ਵਿੱਚ ਇਸ ਵਾਰੀ ਕਿ ਆਮ ਆਦਮੀ ਪਾਰਟੀ ਸੀਟ ਕੱਢਦੀ ਨਜ਼ਰ ਆਈ ਆ? ਪਿਛਲੀ ਵਾਰ ਜਿਮਨੀ ਚੋਣ ਦੇ ਵਿੱਚ ਵੱਡੀ ਲੀਡ ਨਾਲ ਤੁਸੀਂ ਜਿੱਤੇ ਹੋ।
ਕਦੇ ਕਦੇ ਸਿੱਖ ਮੈਨੂੰ ਟਾਲ ਦਿੰਦੇ ਆ, ਕਹਿੰਦੇ ਤੂੰ ਬਾਹਰ ਰਹਿ ਥੋੜਾ ਚਿਰ, ਫੇਰ ਤੈਨੂੰ ਬੁਲਾ ਲਾਂਗੇ।
ਕਦੋਂ ਬੁਲਾਉਣਗੇ ਫਿਰ ਸੰਗਰੂਰ ਦੇ ਲੋਕ ਦੁਬਾਰਾ ਤੁਹਾਨੂੰ?
ਕੀ ਪਤਾ ਇਹੀ ਪਾਰਲੀਮੈਂਟ ਟੁੱਟ ਜਾਵੇ, ਕਿਉਂ ਕਰਕੇ ਨਾਜ਼ੁਕ ਸਥਿਤੀ ਬਹੁਤ ਹੈ। ਇਹ ਪਾਰਲੀਮੈਂਟ ਨੇ ਟੁੱਟ ਜਾਣਾ ਹੈ ਤੇ ਤੁਹਾਡੇ ਸਿਮਰਨਜੀਤ ਸਿੰਘ ਮਾਨ ਨੇ ਵਾਪਸ ਫੇਰ ਪਾਰਲੀਮੈਂਟ 'ਚ ਪਹੁੰਚ ਜਾਣਾ।
ਕਿਉਂ ਟੁੱਟ ਜਾਣੀ ਹੈ? ਕੀ ਲੱਗਦਾ ਤੁਹਾਨੂੰ, ਟੁੱਟਣ ਦੇ ਕਾਰਨ ਕੀ ਲੱਗ ਰਹੇ ਆ?
ਕਿਉਂ ਕਰਕੇ ਮੈਜੋਰਿਟੀ ਕਿਸੇ ਪਾਰਟੀ ਦੀ ਨਹੀਂ ਹੈ, ਲੈ ਦੇ ਹੋ ਰਹੀ ਹੈ ਤੇ ਲੈ ਦੇ ਦੇ ਵਿੱਚ ਜਿਹੜੇ ਕੈਬਨਿਟ ਦੇ ਪੋਸਟ ਹੈ ਉਹਨਾਂ ਦੇ ਉੱਤੇ ਗੜਬੜ ਹੋਊਗੀ। ਜਿਹੜੇ ਸੂਬਿਆਂ ਦੇ ਲੀਡਰ ਨੇ ਨਤੀਸ਼ ਕੁਮਾਰ ਤੇ ਹੋਰ, ਉਹ ਹੋਮ ਮਿਨਿਸਟਰੀ ਮੰਗਣਗੇ, ਐਕਸਟਰਨਲ ਅਫੇਅਰਸ ਦੀ ਮਿਨਿਸਟਰੀ ਮੰਗਣਗੇ, ਡਿਫੈਂਸ ਮਿਨਿਸਟਰੀ ਮੰਗਣ ਦੇਣਗੇ, ਜੋ ਮੋਦੀ ਕਿਸੇ ਵੀ ਕੀਮਤ ਤੇ ਦੇਣ ਨੂੰ ਤਿਆਰ ਨਹੀਂ ਹੋਊਗਾ।
ਪਰ ਅ, ਬਿਲਕੁਲ ਵਿਰੋਧ ਹੋਣ ਦੇ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਵਿਰੋਧ ਹੋਣ ਦੇ ਬਾਵਜੂਦ ਵੀ ਭਾਜਪਾ ਜਿਹੜੀ ਆ ਵੋਟਾਂ 'ਚ ਅ, ਵਾਧਾ ਕਰਦੀ ਨਜ਼ਰ ਆਈ ਆ, ਖਾਸ ਕਰਕੇ ਪੰਜਾਬ ਦੇ ਵਿੱਚ।
ਉਹ ਮਸ਼ੀਨਾਂ ਵਾਧਾ ਕਰ ਦਿੰਦੀ ਹੈ ਬੀਜੇਪੀ ਦੀ ਵੋਟ ਦਾ, ਸਾਡੀ ਵੋਟ ਦਾ ਘਾਟਾ ਕਰ ਦਿੰਦੀ ਹੈ। ਸਾਨੂੰ ਪੂਰਾ ਇਤਬਾਰ ਅਜੇ ਹਿੰਦੁਸਤਾਨ ਦੀ ਜਮਹੂਰੀਅਤ ਦੇ ਉੱਤੇ ਨਹੀਂ ਵੱਜਿਆ।
ਫਿਰ ਫਿਰ ਸੰਗਰੂਰ ਵਾਲੀ ਤੇ ਕਿਉਂ ਨਹੀਂ ਹੋਇਆ ਜੀ ਘਾਟਾ? ਜੇ ਇਹ, ਇਹ ਸੰਗਰੂਰ ਵਾਲੀ ਤੇ ਘਾਟਾ ਹੋ ਸਕਦਾ, ਫਿਰ ਖਡੂਰ ਸਾਹਿਬ ਵਾਲੀ ਤੇ ਘਾਟਾ ਕਿਉਂ ਨਹੀਂ ਹੋਇਆ ਜੀ? ਉੱਥੇ ਕਿਉਂ ਨਹੀਂ ਮਸ਼ੀਨਾਂ ਦੀ ਗੜਬੜੀ ਹੋਈ ਜੀ?
ਉੱਥੇ ਪ੍ਰੋਪਗੈਂਡਾ ਬਹੁਤ ਜ਼ਿਆਦਾ ਸੀਗਾ, ਉੱਥੇ ਕਰ ਨਹੀਂ ਸਕੇ ਹੈਗੇ ਤੇ ਤਾਂ ਵੀ ਅੰਮ੍ਰਿਤਪਾਲ ਸਿੰਘ ਨੂੰ ਵੋਟਾਂ ਘੱਟ ਆਈਆਂ, ਜਿੰਨੀਆਂ ਆਉਣੀਆਂ ਚਾਹੀਦੀਆਂ ਸੀ ਉਨੀਆਂ ਨਹੀਂ ਪਈਆਂ।
ਹੁਣ ਐਨਐਸਏ ਉਤਾਰ ਕੇ ਜਾਂ ਉਹਨਾਂ ਨੂੰ ਕਿਸ ਤਰ੍ਹਾਂ ਡਿਬਰੂਗੜ੍ਹ ਤੋਂ ਵਾਪਸ ਲਿਆਉਣ ਦੀ ਜਿਹੜੀ ਉਹ ਤਿਆਰੀ ਕੀਤੀ ਜਾ ਰਹੀ ਹੈ?
ਇਹ ਤਾਂ ਹੁਣ ਪੰਥ ਦੇ ਉੱਤੇ ਮੁਨਹਸਰ ਹੈ ਕਿ ਕਿਵੇਂ ਉਹ ਉਹਨਾਂ ਨੂੰ ਵਾਪਸ ਲਿਆਉਂਦੇ ਆ।
ਭਾਈ ਸਰਬਜੀਤ ਖਾਲਸਾ ਨੂੰ ਵੱਡੀ ਲੀਡ ਨਾਲ ਅ, ਫਰੀਦਕੋਟ ਦੇ ਲੋਕਾਂ ਨੇ ਜਿਤਾਇਆ, ਕੀ ਉਹ ਪੰਜਾਬ ਦੇ ਲੋਕਾਂ ਦੇ ਸੰਗਰੂਰ ਅਹ, ਫਰੀਦਕੋਟ ਦੇ ਲੋਕਾਂ ਦੇ ਖਰੇ ਉਤਰਨਗੇ?
ਇਹ ਉਹ ਦੱਸ ਸਕਦੇ ਆ ਜੀ, ਮੈਂ ਨਹੀਂ ਦੱਸ ਸਕਦਾ ਕਿਸੇ ਦਾ। ਸ਼੍ਰੋਮਣੀ ਅਕਾਲੀ ਦਲ ਦੀ ਇਲੈਕਸ਼ਨ ਚੌਦਾਂ ਸਾਲ ਤੋਂ ਹੋ ਨਹੀਂ ਰਹੀ, ਉਹ ਇੰਡੀਆ ਹਕੂਮਤ ਨੂੰ ਕਰਾਉਣੀ ਚਾਹੀਦੀ ਹੈ ਐਸਜੀਪੀਸੀ ਦੀ।
ਜੀ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸਿਮਰਨਜੀਤ ਸਿੰਘ ਮਾਨ ਜੋ ਕਿ ਸੰਗਰੂਰ ਤੋਂ ਬੁਰੀ ਤਰ੍ਹਾਂ ਹਾਰੇ ਤੇ ਉੱਥੇ ਹੀ ਦੂਜੇ ਪਾਸੇ ਫਰੀਦਕੋਟ ਤੋਂ ਲੋਕ ਸਭਾ ਸੀਟ ਵੱਡੇ ਮਾਰਜਨ ਦੇ ਨਾਲ ਜਿੱਤੇ ਭਾਈ ਸਰਬਜੀਤ ਸਿੰਘ ਖਾਲਸਾ, ਜੋ ਕਿ ਆਜ਼ਾਦ ਤੌਰ ਤੇ ਲੜੇ ਤੇ ਲੋਕ ਸਭਾ ਚੋਣਾਂ ਦੇ ਦੌਰਾਨ ਪ੍ਰਚਾਰ ਦੇ ਦੌਰਾਨ ਦੋਵਾਂ ਦੇ ਵਿੱਚ ਸ਼ਬਦੀ ਜੰਗ ਵੀ ਆਮ ਦੇਖਣ ਨੂੰ ਮਿਲੀ, ਜਿੱਥੇ ਕਿ ਸਰਬਜੀਤ ਸਿੰਘ ਖਾਲਸਾ ਅਤੇ ਸਿਮਰਨਜੀਤ ਸਿੰਘ ਮਾਨ ਨੇ ਇੱਕ ਦੂਜੇ ਦੇ ਖਿਲਾਫ ਕਾਫੀ ਕੁਝ ਬੋਲਿਆ, ਪਰ ਅੱਜ ਦੋਵੇਂ ਹੀ ਆਗੂ ਇਕੱਠੇ ਹੋਏ ਅਕਾਲ ਤਖਤ ਸਾਹਿਬ ਤੇ ਪਹੁੰਚੇ ਤੇ ਇਸ ਮੌਕੇ ਦੀ ਹੁਣ ਪੂਰੀ ਵੀਡੀਓ ਵੱਲ ਤੁਹਾਨੂੰ ਲੈ ਚੱਲਦੇ ਹਾਂ। ਦੋਸਤੋ, ਸਿਮਰਨਜੀਤ ਸਿੰਘ ਮਾਨ ਜੋ ਅਕਾਲੀ ਦਲ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਪ੍ਰਧਾਨ ਵੀ ਨੇ ਤੇ ਚੋਣਾਂ ਦੇ ਵਿੱਚ ਬੁਰੀ ਤਰ੍ਹਾਂ ਹਾਰੇ ਨੇ, ਤੁਹਾਨੂੰ ਕੀ ਲੱਗਦਾ ਹੈ ਕਿ ਉਹਨਾਂ ਨੂੰ ਜੋ ਫਤਵਾ ਸੰਗਰੂਰ ਲੋਕ ਸਭਾ ਸੀਟ ਤੋਂ ਮਿਲਿਆ ਉਹ ਸਹੀ ਹੈ ਜਾਂ ਗਲਤ? ਤੁਹਾਡੇ ਇਸ ਬਾਰੇ ਕੀ ਕਹਿਣਾ, ਜ਼ਰੂਰ ਕਹਿਣਾ। ਤੇ ਤੁਹਾਨੂੰ ਕੀ ਲੱਗਦਾ ਹੈ ਕਿ ਪੰਜਾਬ ਦੇ ਵਿੱਚੋਂ ਜੋ ਆਜ਼ਾਦ ਉਮੀਦਵਾਰ ਜਿੱਤੇ ਨੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਖਡੂਰ ਸਾਹਿਬ ਤੋਂ ਅਤੇ ਭਾਈ ਸਰਬਜੀਤ ਸਿੰਘ ਖਾਲਸਾ ਫ ਜੋ ਫਰੀਦਕੋਟ ਤੋਂ ਜਿੱਤੇ ਨੇ, ਕੀ ਆਵਾਜ਼ ਬੁਲੰਦ ਕਰਨਗੇ ਤੇ ਜਿਸ ਦੇ ਨਾਲ ਦੋ ਹਜ਼ਾਰ ਸਤਾਈ ਦੀ ਵਿਧਾਨ ਸਭਾ ਚੋਣਾਂ ਦੀ ਫਿਜ਼ਾ ਵੀ ਬਦਲ ਸਕਦੀ ਹੈ ਜੇਕਰ ਇਹ ਬੁਲੰਦ ਤਰੀਕੇ ਦੇ ਨਾਲ ਆਵਾਜ਼ ਉਠਾਉਂਦੇ ਨੇ ਲੋਕ ਸਭਾ ਦੇ ਵਿੱਚ, ਪਾਰਲੀਮੈਂਟ ਦੇ ਵਿੱਚ? ਤੁਹਾਡੇ ਇਸ ਬਾਰੇ ਕੀ ਕਹਿਣਾ, ਜ਼ਰੂਰ ਕਮੈਂਟ ਕਰਨਾ। ਆਓ ਦੇਖੋ ਹੁਣ ਇਹ ਪੂਰੀ ਵੀਡੀਓ। ਹੋਰ ਤਾਜ਼ਾ ਖਬਰਾਂ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ।
ਦਮਾਲੇ ਤੇ ਦਸਤਾਰਾਂ ਬੰਨਣ ਤੇ ਗੁਰੂ ਦੇ ਲੜ ਲੱਗਣ, ਅੰਮ੍ਰਿਤ ਛਕਣ। ਤਾਂ ਮੈਂ ਦਊਂਗਾ ਜੀ ਬਈ ਜਿਹੜਾ ਆਪਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੁੰਦੀ ਹੈ ਉਸ ਤੇ ਕਾਨੂੰਨ ਬਣਨਾ ਚਾਹੀਦਾ ਹੈ ਬਈ ਤਿੰਨ ਸੌ ਦੋ ਦਾ ਪਰਚਾ ਹੋਣਾ ਚਾਹੀਦਾ ਹੈ ਜਿਹੜਾ ਮਹਾਰਾਜ ਦੀ ਬੇਅਦਬੀ ਕਰਦਾ।
ਹੂੰ ਜੀ। ਜਿਵੇਂ ਤੁਸੀਂ ਦੇਖ ਰਹੇ ਹੋ ਕਿ ਉੱਪਰ ਕੇਂਦਰ ਦੇ ਵਿੱਚ ਸਰਕਾਰ ਬਣਾਉਣ ਵਾਸਤੇ ਖਿੱਚੋਤਾਣ ਚੱਲ ਰਹੀ ਹੈ, ਕਦੀ ਮੋਦੀ ਸਾਹਿਬ ਕਹਿੰਦੇ ਆ ਸਾਡੀ ਐਨਡੀਏ, ਕਦੀ ਇੰਡੀਆ ਅਲਾਈਅੰਸ, ਅਠਾਰਾਂ ਅਦਰ ਹੋਰ ਨੇ ਤੁਹਾਡੇ ਵਰਗੇ ਆਜ਼ਾਦ ਉਮੀਦਵਾਰ।
ਹਾਂਜੀ ਹਾਂਜੀ ਹਾਂਜੀ।
ਜੇਕਰ ਰਾਹੁਲ ਗਾਂਧੀ ਹੋਰੀ ਜਾਂ ਇੰਡੀਆ ਅਲਾਈਅੰਸ ਜਿਹੜਾ ਤੁਹਾਡੇ ਤੱਕ ਅਪਰੋਚ ਕਰੇ ਕਿ ਤੁਸੀਂ ਜਿਹੜੇ ਦੋਨੋਂ ਜਾਣੇ ਆਜ਼ਾਦ ਉਮੀਦਵਾਰ ਹੋ, ਸਾਡੇ ਵੱਲ ਆਓ ਤੇ ਅਸੀਂ ਸਰਕਾਰ ਬਣਾਉਣੀ ਹੈ, ਤੁਸੀਂ ਕਿਹਨੂੰ ਸਮਰਥਨ ਦਿਓਗੇ?
ਦੱਸ ਨਹੀਂ ਸਕਦਾ ਮੇਰੇ ਤੱਕ ਕੀ ਕੀ ਉਹਨਾਂ ਨੇ ਆਫਰਾਂ ਦਿੱਤੀਆਂ ਹੈ, ਬਹੁਤ ਕੁਝ ਦੇ ਰਹੇ ਹੈ, ਪਰ ਮੈਂ ਜੋ ਪਹਿਲਾਂ ਵੀ ਮੈਂ ਆਫਰਾਂ ਨੂੰ ਇਹਨਾਂ ਨੂੰ ਲੱਤਾਂ ਮਾਰ ਚੁੱਕਿਆ, ਬਹੁਤ ਆਫਰਾਂ ਆਈਆਂ ਹੈ।
ਅਪਰੋਚ ਕੀਤੀ ਹੈ।
ਜਿਹੜਾ ਜਿਨ੍ਹਾਂ ਅਕਾਲ ਤਖਤ ਸਾਹਿਬ ਲਈ ਸਾਡੇ ਫਾਦਰ ਸਾਹਿਬ ਨੇ ਸਾਰਾ ਕੁਝ ਕੁਰਬਾਨ ਕਰਤਾ, ਆਪਣੀ ਨੌਕਰੀ, ਆਪਣੇ ਮਤਲਬ ਬੱਚੇ ਵੀ ਕੁਰਬਾਨ ਕਰਤੇ, ਤੇ ਅਸੀਂ ਉਹਨਾਂ ਦਾ ਸਮਰਥਨ ਕਿਵੇਂ ਕਰ ਸਕਦੇ?
ਕਹਿਣਾ ਚਾਹੋਗੇ ਸਿੱਖ ਕੌਮ ਦੇ ਨੂੰ ਕੀ ਅਪੀਲ ਕਰਨਾ ਚਾਹੋਗੇ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਤਾਂ ਮਹਾਰਾਜ ਦਾ ਸ਼ੁਕਰੀਆ ਸ਼ੁਕਰਾਨਾ ਕਰਨ ਆਇਆ ਤਖਤ ਸਾਹਿਬ ਤੇ। ਮੈਂ ਸਿੱਖ ਕੌਮ ਨੂੰ ਇੱਕ ਅਪੀਲ ਕਰਨੀ ਚਾਹੂੰਗਾ ਜਿਹੜਾ ਮੇਰੇ ਮਨ ਦੇ ਵਿੱਚ ਸਭ ਤੋਂ ਪਹਿਲਾਂ ਤੋਂ ਸੀ ਕਿ ਜਿੰਨੇ ਵੀ ਮੁੰਡੇ ਕੇਸ ਦਾੜੀ ਕਤਲ ਕਰਾਉਂਦੇ ਆ ਬਈ ਉਹ ਕੇਸ ਦਾੜੀ ਕਤਲ ਨਾ ਕਰਾਉਣ ਤੇ ਦਮਾਲੇ ਤੇ ਦਸਤਾਰਾਂ ਬੰਨਣ ਤੇ ਗੁਰੂ ਦੇ ਲੜ ਲੱਗਣ, ਅੰਮ੍ਰਿਤ ਛਕਣ।
ਹੂੰ ਇਹ ਜਿੱਦਾਂ ਤੁਹਾਨੂੰ ਵੱਡੀ ਲੀਡ ਨਾਲ ਤੁਸੀਂ ਜਿੱਤ ਹਾਸਲ ਕੀਤੀ ਹੈ, ਭਾਈ ਅੰਮ੍ਰਿਤਪਾਲ ਹੋਰਾਂ ਨੇ ਕੀਤੀ ਹੈ, ਤੁਹਾਨੂੰ ਲੱਗਦਾ ਕਿ ਪੰਜਾਬ ਫਿਰ ਤੋਂ ਰਿਵਾਈਵ ਹੋ ਰਿਹਾ ਹੈ, ਫਿਰ ਕਿਤੇ ਨਾ ਕਿਤੇ ਸਾਡੇ ਨੌਜਵਾਨ ਜਿਹੜੇ ਨੇ ਉਹ ਖਾਲਸਾ ਰਾਜ ਵੱਲ ਵਾਪਸੀ ਕਰ ਰਹੇ ਹਨ?
ਆ ਨਹੀਂ, ਅਸਲ ਗੱਲ ਗੱਲ ਇਹ ਹੈ ਵੀ ਪਹਿਲਾਂ ਇਹਨਾਂ ਨੂੰ ਆਪਣੇ ਜਿਹੜੇ ਪੰਜਾਬ ਦਾ ਯੂਥ ਹੈ, ਇਹਨਾਂ ਨੂੰ ਕੋਈ ਯੋਗ ਲੀਡਰ ਨਹੀਂ ਸੀ ਮਿਲ ਰਿਹਾ ਜਿਹਦੇ ਜਿਹਨੂੰ ਵੋਟਾਂ ਪਾਉਣ, ਜਿਹਦੇ ਨਾਲ ਚੱਲਣ।
ਹੂੰ ਹੂੰ
ਹੁਣ ਅਸੀਂ ਸਾਨੂੰ ਅਗਵਾਈ ਕਰਨ ਦਾ ਮੌਕਾ ਦਿੱਤਾ ਇਸ ਕੌਮ ਨੇ, ਯੂਥ ਨੇ। ਅਸੀਂ ਮਹਾਰਾਜ ਦਾ ਸ਼ੁਕਰੀਆ ਕਰਨ ਆਏ ਹਾਂ ਤੇ ਮਹਾਰਾਜ ਤੋਂ ਆਸ਼ੀਰਵਾਦ ਲੈਣ ਆਏ ਹਾਂ ਕਿ ਅਸੀਂ ਕੌਮ ਨੂੰ ਸੇਧ ਦੇ ਸਕੀਏ।
ਆਖਰ
ਖਾਲਸਾ ਜੀ, ਜਿਸ ਤਰੀਕੇ ਦੇ ਨਾਲ ਹਰ ਵਾਰ
ਪਹਿਲ ਕਿਹਨੂੰ ਹੈ ਜੀ ਖਾਲਸਾ ਜੀ? ਪਹਿਲ ਕਿਹਨੂੰ ਦਿਓਗੇ ਪ- ਪਾਰਲੀਮੈਂਟ ਵਿੱਚ ਜਾ ਕੇ ਕਿਹੜੇ ਮੁੱਦੇ ਨੂੰ ਪਹਿਲ ਦਿਓਗੇ?
ਮੈਂ ਮੈਂ ਉਸੇ ਤੇ।
ਪਹਿਲ ਤਾਂ ਮੈਂ।
ਐਸਜੀਪੀਸੀ ਦੀ ਇਲੈਕਸ਼ਨਸ।
ਮਾਨ ਸਾਹਿਬ, ਕੀ ਕਮੀਆਂ ਰਹਿ ਗਈਆਂ ਸੰਗਰੂਰ ਦੇ ਵਿੱਚ ਇਸ ਵਾਰੀ ਕਿ ਆਮ ਆਦਮੀ ਪਾਰਟੀ ਸੀਟ ਕੱਢਦੀ ਨਜ਼ਰ ਆਈ ਆ? ਪਿਛਲੀ ਵਾਰ ਜਿਮਨੀ ਚੋਣ ਦੇ ਵਿੱਚ ਵੱਡੀ ਲੀਡ ਨਾਲ ਤੁਸੀਂ ਜਿੱਤੇ ਹੋ।
ਕਦੇ ਕਦੇ ਸਿੱਖ ਮੈਨੂੰ ਟਾਲ ਦਿੰਦੇ ਆ, ਕਹਿੰਦੇ ਤੂੰ ਬਾਹਰ ਰਹਿ ਥੋੜਾ ਚਿਰ, ਫੇਰ ਤੈਨੂੰ ਬੁਲਾ ਲਾਂਗੇ।
ਕਦੋਂ ਬੁਲਾਉਣਗੇ ਫਿਰ ਸੰਗਰੂਰ ਦੇ ਲੋਕ ਦੁਬਾਰਾ ਤੁਹਾਨੂੰ?
ਕੀ ਪਤਾ ਇਹੀ ਪਾਰਲੀਮੈਂਟ ਟੁੱਟ ਜਾਵੇ, ਕਿਉਂ ਕਰਕੇ ਨਾਜ਼ੁਕ ਸਥਿਤੀ ਬਹੁਤ ਹੈ। ਇਹ ਪਾਰਲੀਮੈਂਟ ਨੇ ਟੁੱਟ ਜਾਣਾ ਹੈ ਤੇ ਤੁਹਾਡੇ ਸਿਮਰਨਜੀਤ ਸਿੰਘ ਮਾਨ ਨੇ ਵਾਪਸ ਫੇਰ ਪਾਰਲੀਮੈਂਟ 'ਚ ਪਹੁੰਚ ਜਾਣਾ।
ਕਿਉਂ ਟੁੱਟ ਜਾਣੀ ਹੈ? ਕੀ ਲੱਗਦਾ ਤੁਹਾਨੂੰ, ਟੁੱਟਣ ਦੇ ਕਾਰਨ ਕੀ ਲੱਗ ਰਹੇ ਆ?
ਕਿਉਂ ਕਰਕੇ ਮੈਜੋਰਿਟੀ ਕਿਸੇ ਪਾਰਟੀ ਦੀ ਨਹੀਂ ਹੈ, ਲੈ ਦੇ ਹੋ ਰਹੀ ਹੈ ਤੇ ਲੈ ਦੇ ਦੇ ਵਿੱਚ ਜਿਹੜੇ ਕੈਬਨਿਟ ਦੇ ਪੋਸਟ ਹੈ ਉਹਨਾਂ ਦੇ ਉੱਤੇ ਗੜਬੜ ਹੋਊਗੀ। ਜਿਹੜੇ ਸੂਬਿਆਂ ਦੇ ਲੀਡਰ ਨੇ ਨਤੀਸ਼ ਕੁਮਾਰ ਤੇ ਹੋਰ, ਉਹ ਹੋਮ ਮਿਨਿਸਟਰੀ ਮੰਗਣਗੇ, ਐਕਸਟਰਨਲ ਅਫੇਅਰਸ ਦੀ ਮਿਨਿਸਟਰੀ ਮੰਗਣਗੇ, ਡਿਫੈਂਸ ਮਿਨਿਸਟਰੀ ਮੰਗਣ ਦੇਣਗੇ, ਜੋ ਮੋਦੀ ਕਿਸੇ ਵੀ ਕੀਮਤ ਤੇ ਦੇਣ ਨੂੰ ਤਿਆਰ ਨਹੀਂ ਹੋਊਗਾ।
ਪਰ ਅ, ਬਿਲਕੁਲ ਵਿਰੋਧ ਹੋਣ ਦੇ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਵਿਰੋਧ ਹੋਣ ਦੇ ਬਾਵਜੂਦ ਵੀ ਭਾਜਪਾ ਜਿਹੜੀ ਆ ਵੋਟਾਂ 'ਚ ਅ, ਵਾਧਾ ਕਰਦੀ ਨਜ਼ਰ ਆਈ ਆ, ਖਾਸ ਕਰਕੇ ਪੰਜਾਬ ਦੇ ਵਿੱਚ।
ਉਹ ਮਸ਼ੀਨਾਂ ਵਾਧਾ ਕਰ ਦਿੰਦੀ ਹੈ ਬੀਜੇਪੀ ਦੀ ਵੋਟ ਦਾ, ਸਾਡੀ ਵੋਟ ਦਾ ਘਾਟਾ ਕਰ ਦਿੰਦੀ ਹੈ। ਸਾਨੂੰ ਪੂਰਾ ਇਤਬਾਰ ਅਜੇ ਹਿੰਦੁਸਤਾਨ ਦੀ ਜਮਹੂਰੀਅਤ ਦੇ ਉੱਤੇ ਨਹੀਂ ਵੱਜਿਆ।
ਫਿਰ ਫਿਰ ਸੰਗਰੂਰ ਵਾਲੀ ਤੇ ਕਿਉਂ ਨਹੀਂ ਹੋਇਆ ਜੀ ਘਾਟਾ? ਜੇ ਇਹ, ਇਹ ਸੰਗਰੂਰ ਵਾਲੀ ਤੇ ਘਾਟਾ ਹੋ ਸਕਦਾ, ਫਿਰ ਖਡੂਰ ਸਾਹਿਬ ਵਾਲੀ ਤੇ ਘਾਟਾ ਕਿਉਂ ਨਹੀਂ ਹੋਇਆ ਜੀ? ਉੱਥੇ ਕਿਉਂ ਨਹੀਂ ਮਸ਼ੀਨਾਂ ਦੀ ਗੜਬੜੀ ਹੋਈ ਜੀ?
ਉੱਥੇ ਪ੍ਰੋਪਗੈਂਡਾ ਬਹੁਤ ਜ਼ਿਆਦਾ ਸੀਗਾ, ਉੱਥੇ ਕਰ ਨਹੀਂ ਸਕੇ ਹੈਗੇ ਤੇ ਤਾਂ ਵੀ ਅੰਮ੍ਰਿਤਪਾਲ ਸਿੰਘ ਨੂੰ ਵੋਟਾਂ ਘੱਟ ਆਈਆਂ, ਜਿੰਨੀਆਂ ਆਉਣੀਆਂ ਚਾਹੀਦੀਆਂ ਸੀ ਉਨੀਆਂ ਨਹੀਂ ਪਈਆਂ।
ਹੁਣ ਐਨਐਸਏ ਉਤਾਰ ਕੇ ਜਾਂ ਉਹਨਾਂ ਨੂੰ ਕਿਸ ਤਰ੍ਹਾਂ ਡਿਬਰੂਗੜ੍ਹ ਤੋਂ ਵਾਪਸ ਲਿਆਉਣ ਦੀ ਜਿਹੜੀ ਉਹ ਤਿਆਰੀ ਕੀਤੀ ਜਾ ਰਹੀ ਹੈ?
ਇਹ ਤਾਂ ਹੁਣ ਪੰਥ ਦੇ ਉੱਤੇ ਮੁਨਹਸਰ ਹੈ ਕਿ ਕਿਵੇਂ ਉਹ ਉਹਨਾਂ ਨੂੰ ਵਾਪਸ ਲਿਆਉਂਦੇ ਆ।
ਭਾਈ ਸਰਬਜੀਤ ਖਾਲਸਾ ਨੂੰ ਵੱਡੀ ਲੀਡ ਨਾਲ ਅ, ਫਰੀਦਕੋਟ ਦੇ ਲੋਕਾਂ ਨੇ ਜਿਤਾਇਆ, ਕੀ ਉਹ ਪੰਜਾਬ ਦੇ ਲੋਕਾਂ ਦੇ, ਸੰਗਰੂਰ ਅ, ਫਰੀਦਕੋਟ ਦੇ ਲੋਕਾਂ ਦੇ ਖਰੇ ਉਤਰਨਗੇ?
ਇਹ ਉਹ ਦੱਸ ਸਕਦੇ ਆ ਜੀ, ਮੈਂ ਨਹੀਂ ਦੱਸ ਸਕਦਾ ਕਿਸੇ ਦਾ। ਸ਼੍ਰੋਮਣੀ ਅਕਾਲੀ ਦਲ ਦੀ ਇਲੈਕਸ਼ਨ ਚੌਦਾਂ ਸਾਲ ਤੋਂ ਹੋ ਨਹੀਂ ਰਹੀ, ਉਹ ਇੰਡੀਆ ਹਕੂਮਤ ਨੂੰ ਕਰਾਉਣੀ ਚਾਹੀਦੀ ਹੈ ਐਸਜੀਪੀਸੀ ਦੀ।
ਜੀ।